ਤਾਂ ਇਹ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਨੇ ਨਵਜੋਤ ਸਿੰਘ ਸਿੱਧੂ ਦੇ ਘਰ ਦੀਆਂ, ਜਿੱਥੇ Navjot Kaur Sidhu ਮੀਟਿੰਗ ਲੈ ਰਹੇ ਨੇ ਜਾਂ ਤੁਸੀਂ ਕਹਿ ਲਓ ਕਿ ਮੀਟਿੰਗ ਹੋਸਟ ਕਰ ਰਹੇ ਨੇ। ਤੇ ਦੱਸਿਆ ਜਾ ਰਿਹਾ ਹੈ ਜਿੰਨੇ ਵੀ ਸਮਰਥਕ ਬੈਠੇ ਹੋਏ ਨੇ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਕਾਉਂਸਲਰ ਨੇ ਕਾਂਗਰਸ ਦੇ, ਜਿਹੜੇ ਕਿ ਕਾਂਗਰਸ ਦੇ ਵਰਕਰ ਨੇ। ਜਿਵੇਂ ਨਵਜੋਤ ਕੌਰ ਸਿੱਧੂ ਵੱਲੋਂ ਉਸ ਦਿਨ ਕਿਹਾ ਗਿਆ ਸੀਗਾ ਕਿ ਮੇਰੇ ਨਾਲ ਕਾਂਗਰਸੀ ਲੀਡਰ ਨੇ, ਕਾਉਂਸਲਰ ਨੇ, ਜਿਹੜੇ ਕਿ ਉਸੇ ਸਮੇਂ ਹੀ ਰਿਜ਼ਾਈਨ ਦੇਣਾ ਚਾਹੁੰਦੇ ਨੇ, ਮਾਸ ਰੈਜ਼ਿਗਨੇਸ਼ਨ ਕਰਵਾ ਦੇਣਗੇ, ਤਾਂ ਉਹਨਾਂ ਨੇ ਉਹਨਾਂ ਨੂੰ ਰੋਕ ਕੇ ਰੱਖਿਆ ਹੋਇਆ। ਹੋ ਸਕਦਾ ਹੈ ਕਿ ਇਹੀ ਜਿਹੜੇ ਕਾਉਂਸਲਰ ਨੇ ਉਹੀ ਨਵਜੋਤ ਕੌਰ ਸਿੱਧੂ ਦੇ ਨਾਲ ਹੋਣ, ਯਾਨੀ ਕਿ ਤੁਸੀਂ ਇਹ ਸਮਝੋ ਕਿ ਇਹ ਇੱਕ ਮੈਸੇਜ ਹੈ ਆਪਣੀ ਸ਼ਕਤੀ ਪ੍ਰਦਰਸ਼ਨ ਕਰਨ ਦਾ। ਇਹ ਸ਼ਕਤੀ ਪ੍ਰਦਰਸ਼ਨ ਸ਼ਾਇਦ ਇਹ ਕੀਤਾ ਜਾ ਰਿਹਾ ਕਿ ਮੇਰੇ ਨਾਲ ਦੇਖੋ, ਮੇਰੇ ਗਰਾਊਂਡ ਦੇ ਉੱਤੇ ਕਿੰਨੇ ਕਾਉਂਸਲਰ ਜੁੜੇ ਹੋਏ ਨੇ। ਹਾਲਾਂਕਿ ਇਸ ਬਾਰੇ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਹੈ ਕਿ ਇਹਦੇ ਵਿੱਚੋਂ ਕਿੰਨੇ ਕਾਉਂਸਲਰ ਨੇ ਜਾਂ ਫਿਰ ਕਿੰਨੇ ਇਹਨਾਂ ਦੇ ਸਮਰਥਕ ਨੇ ਜਾਂ ਫਿਰ ਕਾਉਂਸਲਰਾਂ ਦੇ ਨਾਲ ਕਿੰਨੇ ਆਏ ਹੋਏ ਨੇ, ਪਰ ਇੱਥੋਂ ਦੀ ਇਹ ਤਸਵੀਰਾਂ ਸਾਹਮਣੇ ਆਈਆਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਕਿ ਇਹ ਕਿਤੇ ਨਾ ਕਿਤੇ ਸ਼ਕਤੀ ਪ੍ਰਦਰਸ਼ਨ ਹੋ ਸਕਦਾ ਹੈ। ਪਰ ਦੂਸਰੇ ਪਾਸੇ ਨਵਜੋਤ ਕੌਰ ਸਿੱਧੂ ਵੱਲੋਂ ਟਵੀਟ ਕਰਕੇ ਇਹ ਕਿਹਾ ਗਿਆ ਸੀ, ਅਸੀਂ ਸਾਰੇ ਜਾਣੇ ਕਾਂਗਰਸੀ ਹਾਂ ਤੇ ਅਸੀਂ ਕਾਂਗਰਸ ਦੇ 70% ਉਹਨਾਂ ਲੋਕਾਂ ਦੇ ਨਾਲ ਆ ਜਿਹੜੇ ਲੋਕ ਸਾਫ਼ ਸੁਥਰੇ ਤੇ ਕਰਪਸ਼ਨ ਤੋਂ ਬਾਹਰ ਨੇ। ਜਿਵੇਂ ਕਿ ਉਹਨਾਂ ਨੇ ਰਾਜਾ ਵੜਿੰਗ ਦੇ ਉੱਤੇ ਨਿਸ਼ਾਨਾ ਸਾਧਿਆ ਕਿ ਉਹਨਾਂ ਦੀ ਵਜ੍ਹਾ ਦੇ ਨਾਲ ਪਾਰਟੀ ਡਾਊਨ ਜਾ ਰਹੀ ਹੈ, ਪਾਰਟੀ ਨੂੰ ਖਤਮ ਕੀਤਾ ਜਾ ਰਿਹਾ, ਪਰ ਅਸੀਂ ਜਿੰਨੇ ਵੀ ਸਾਡੇ ਨਾਲ 70% ਕਾਂਗਰਸੀ ਸਪੋਰਟਰ ਨੇ, ਅਸੀਂ ਮਿਲ ਕੇ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਗਾਂਧੀ ਫੈਮਿਲੀ ਨੂੰ ਇਹ ਗਿਫਟ ਦੇਵਾਂਗੇ। ਪਰ ਉਸ ਤੋਂ ਬਾਅਦ ਹੀ ਇੱਕ ਇਸ ਤਰ੍ਹਾਂ ਦੀ ਤਸਵੀਰ ਆਣੀ, ਕਿਤੇ ਨਾ ਕਿਤੇ ਨਵਜੋਤ ਕੌਰ ਸਿੱਧੂ ਇੱਕ ਅਲੱਗ, ਤੁਸੀਂ ਕਹਿ ਸਕਦੇ ਹੋ ਜਾਂ ਸੋਚ ਸਕਦੇ ਹੋ ਕਿ ਅਲੱਗ ਹੀ ਉਹਨਾਂ ਦਾ ਇੱਕ ਨਵਾਂ ਮੈਸੇਜ ਸਾਹਮਣੇ ਆਇਆ ਕਿ ਉਹਨਾਂ ਦੇ ਨਾਲ ਜਿਹੜੇ ਸਮਰਥਕ ਨੇ, ਹੋ ਸਕਦਾ ਹੈ ਇਸ ਤੋਂ ਵੱਡੀ ਵੀ ਮੀਟਿੰਗ ਸਮਰਥਕ ਬੁਲਾ ਕੇ ਕਰਨ, ਪਰ ਇਹ ਕਿਤੇ ਨਾ ਕਿਤੇ ਸ਼ਕਤੀ ਪ੍ਰਦਰਸ਼ਨ ਜ਼ਰੂਰ ਲੱਗ ਰਿਹਾ। ਖੈਰ, ਤੁਹਾਨੂੰ ਕੀ ਲੱਗ ਰਿਹਾ ਇਹਨਾਂ ਸਾਰੇ ਮਾਮਲੇ ਦੇ ਉੱਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।